ਸਲੋਕ ਮਹੱਲਾ ਪਹਿਲਾ। ਸਿੰਮਲ ਰੁਖ ਸਰਾਇਰਾ ਅਤਿ ਦੀਰਘ ਅਤਿ ਮੁਚ।
ਬਸ ਜੇ ਤਾਂ ਭਾਵ ਭਗਤ ਕਰ ਨੀਚ ਸਦਾਊਗਾ ਫਿਰ ਤਾਂ ਮਿਲ ਜੂਗੀ ਮੁਕਤੀ, ਤੇ ਨਹੀਂ ਕੀ ਹੋਊਗਾ? ਭਾਵ ਭਗਤ ਤਾਂ ਹੈ ਨਹੀਂ, ਫਿਰ ਸਿੰਮਲ ਰੁੱਖ ਹੈ। ਡੇਰਾ ਤਾਂ ਬਹੁਤ ਦੂਰੋਂ ਪਤਾ ਹੈ, ਬਹੁਤ ਬੜੇ ਬੜੇ ਹੋਰਡਿੰਗ ਲੱਗੇ ਹੋਏ ਨੇ, ਬਹੁਤ ਦੁਨੀਆ ਜਾਣਦੀ ਹੈ ਸਾਰੇ ਮੁਲਕਾਂ 'ਚ ਫਲਾਨਾ ਸੰਤ ਹੈਗਾ, ਬਹੁਤ ਅਮੀਰ ਹੈ, ਪਰ ਹੈਗਾ ਸਿੰਮਲ ਰੁੱਖ।
ਅਤਿ ਦੀਰਘ ਅਤਿ ਮੁਚ।
ਦੀਰਘ ਵੀ ਹੈ, ਉਹ ਪ੍ਰਾਪਰਟੀ ਵਾਲਾ ਹੈ, ਜਾਣ ਪਛਾਣ ਵਾਲਾ ਹੈ, ਬਹੁਤ ਸੰਗਤ ਨਾਲ ਜੁੜੀ ਹੋਈ ਹੈ। ਅਤਿ ਦੀਰਘ ਅਤਿ ਮੁੱਚ, ਦੂਰੋਂ ਬਹੁਤ ਦੂਰੋਂ ਦੀਦਾ ਲੋਕਾਂ ਨੂੰ, ਡੀਲ ਡਾਉਣ ਵਾਲਾ ਹੈ, ਅਤਿ ਮੁੱਚ।
ਅਤਿ ਮੁਚ। ਓਏ ਜੇ ਆਵੈ ਆਸ ਕਰ ਜਾਏ ਨਿਰਾਸੇ ਕਿਤ।
ਪਰ ਜੇ ਕੋਈ ਗੁਰਮੁਖ ਚਲਿਆ ਜਾਵੇ ਉਹਦੇ ਕੋਲ ਆਸ ਕਰਕੇ ਵੀ ਇੱਥੋਂ ਕੁਝ ਮੈਨੂੰ ਗਿਆਨ ਮਿਲੂ, ਤੇ ਕੁਝ ਨਹੀਂ ਹੁੰਦਾ, ਨਿਰਾਸ਼ਾ ਆਊਗਾ। ਜੇ ਪੰਛੀ ਕੋਈ ਚਲਿਆ ਜਾਵੇ ਉਹ ਦਰਖਤ ਤੇ ਬਹਿ ਜਾਵੇ, ਬੜੇ ਫੁੱਲ ਲਾਲ ਲਾਲ ਚਮਕਦੇ ਹੁੰਦੇ ਨੇ ਤੇ ਦੂਰੋਂ ਸਿੰਬਲ ਦੇ ਸਾਰੇ ਸਰੀਰ ਤੇ ਕੰਡੇ ਹੁੰਦੇ ਨੇ ਸਿੰਬਲ ਦੇ, ਤੁਸੀਂ ਸ਼ਾਇਦ ਦੇਖਿਆ ਹੋਵੇ ਕਰਾਂ, ਇਹਦੇ ਸਰੀਰ ਤੇ ਵੀ ਕੰਡੇ ਹੁੰਦੇ ਨੇ, ਜਿੰਨੀ ਪੂਰਾ ਕੇਲੀ ਤੇ ਥੱਲੇ ਤੋਂ ਉੱਤੇ ਤੇ ਕੰਡੇ ਕੰਡੇ ਹੁੰਦੇ ਨੇ, ਮੋਟੇ ਮੋਟੇ ਰਹਿ ਜਾਂਦੇ ਨੇ, ਟਾਹਣਿਆਂ ਤੇ ਬਰੀਕ ਬਰੀਕ ਨਾਲ ਹੁੰਦੇ ਨੇ। ਇੱਕ ਇਹ ਸਿੰਬਲ ਦੇ ਉੱਤੇ ਕੰਡੇ ਜ਼ਿਆਦਾ ਹੁੰਦੇ ਨੇ, ਇੱਕ ਜਿਹੜਾ ਖੈਰ ਹੁੰਦਾ ਉਹਦੇ ਤੇ ਕੰਡੇ ਜ਼ਿਆਦਾ ਹੁੰਦੇ ਨੇ, ਜਿਹਦਾ ਕੱਥਾ ਬਣਦਾ ਉਹ ਤਾਂ ਤੁਸੀਂ ਦੇਖਿਆ ਹੋਊਗਾ ਖੈਰ ਤਾਂ, ਬਸ ਉਹੀ ਜਿਹਾ ਸਿੰਬਲ ਹੁੰਦਾ। ਫੁੱਲ ਲੱਗਦੇ ਨੇ, ਫਲ ਵੀ ਲੱਗਦੇ ਨੇ, ਬੜੇ ਸੋਹਣੇ ਫੁੱਲ ਹੁੰਦੇ ਨੇ ਦੂਰੋਂ। ਹੁਣ ਉੱਚਾ ਦਰਖਤ ਹੁੰਦਾ, ਉਹ ਦੇਖ ਕੇ ਆਉਂਦਾ ਦੂਰੋਂ ਵੀ ਬੱਲ ਉਹ ਜਿਹੜੇ ਫੁੱਲ ਨੇ ਰੰਗ ਬੜਾ ਹੈ ਵੀ ਉੱਥੇ ਫਲ ਵੀ ਵਧੀਆ ਹੋਣੇ ਨੇ ਖਾਣ ਵਾਲੇ, ਵੀ ਜੇ ਬੜਾ ਸੰਤ ਹੈ ਤਾਂ ਕੋਈ ਗਿਆਨ ਵੀ ਬੜਾ ਹੋਣਾ। ਕੋਈ ਆ ਜਾਵੇ ਭੁਲੇਖੇ ਸਿਰ, ਕੋਈ ਜੇ ਆਵੇ ਆਸ ਕਰ,
ਆਸ ਕਰ ਜਾਏ ਨਿਰਾਸੇ ਕਿਤ।
ਬਸ ਮੈਂ ਨਿਰਾਸੇ ਕਿੰਨੇ ਨਿਰਾਸੇ ਹੀ ਜਾਂਦੇ ਨੇ ਜਿੰਨੇ ਆਉਂਦੇ ਨੇ, ਮਿਲਦਾ ਕਿਸੇ ਨੂੰ ਉੱਥੋਂ ਕੁਛ ਨਹੀਂ,
ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ।
ਕਿਉਂਕਿ ਫਲ ਜਿਹੜੇ ਨੇ ਉਹਦਾ ਜਿਹੜਾ ਗਿਆਨ ਹੈ ਫਿੱਕਾ ਹੁੰਦਾ, ਫਲ ਗਿਆਨ ਹੁੰਦਾ, ਗਿਆਨ ਫਲ ਲੱਗ ਗਿਆ, ਧਰਮ ਫੁੱਲ ਫਲ ਗਿਆਨ, ਗਿਆਨ ਉਹਦਾ ਫਿੱਕਾ ਹੁੰਦਾ, ਮਾਇਆ ਦਾ ਗਿਆਨ ਹੁੰਦਾ, ਫਿੱਕੇ ਦਾ ਹੁੰਦਾ ਮਾਇਆ, ਕੱਚਾ ਗਿਆਨ ਹੁੰਦਾ, ਫਲ ਫਿੱਕੇ।
ਫਲ ਗਿਆ। ਫੁੱਲ ਬਕ ਬਕੇ, ਫੁੱਲ ਬਕ ਬਕੇ
ਜਿਹੜੇ ਫੁੱਲ ਨੇ ਉਹ ਜਮਾ ਵਕ ਵਕੇ ਹੁੰਦੇ ਨੇ। ਫੁੱਲ ਕੀ ਹੁੰਦੇ ਨੇ? ਜਿਹੜਾ ਕਰਮਕਾਂਡ ਦੱਸਦਾ ਫੁੱਲ ਹੁੰਦੇ ਨੇ, ਜਿਹੜੇ ਕਰਮਕਾਂਡ ਦੱਸਦਾ ਵੱਖ ਵੱਖਰੇ ਨੇ, ਜਿਵੇਂ ਜੋਗ ਕਰਾਉਂਦੇ ਨੇ ਸਭ ਵੱਖ ਵੱਖ ਹੈ, ਕੋਈ ਜੋਗ ਕਰਾਉਂਦਾ, ਕੋਈ ਕੁਛ ਕਰਾਉਂਦਾ, ਕੋਈ ਕੁਛ ਕਰਾਉਂਦਾ, ਇਹ ਸਭ ਵੱਖ ਵੱਖ ਹੀ ਇਹਨਾਂ ਦਾ ਕੰਮ।
ਕੰਮ ਨਾ ਆਵੇ ਪੱਤ।
ਕੰਮ ਨਾ ਆਵੇ ਪਤਾ ਨਾ ਕੋਈ ਇਹਨਾਂ ਦਾ ਪੱਤਾ ਕੰਮ ਹੁੰਦਾ।
ਕੁਛ ਵੀ ਕੰਮ ਨਹੀਂ ਆਉਂਦਾ। ਲੱਕੜ ਵੀ ਨਹੀਂ ਚੰਗੀ ਹੁੰਦੀ ਉਹਦੀ, ਕੰਮ ਦੀ ਲੱਕੜ ਵੀ ਨਹੀਂ ਹੁੰਦੀ, ਪੱਤਾ ਵੀ ਨਹੀਂ ਕੰਮ ਆਉਂਦਾ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ।
ਕੰਮ ਨਾ ਆਵੇ,
ਮਿੱਠਤ ਨੀਵੀਂ ਨਾਨਕਾ,
ਗੁਣ ਚੰਗਿਆਈਆਂ ਤਤ।
ਜਿਹੜੀ ਮਿੱਠਤ ਹੈ, ਸੱਚ ਹੈ ਜਿਹੜਾ,
ਨੀਵੀਂ ਮਿੱਠਤ ਨੀਵੀਂ,
ਪ੍ਰੇਮ ਹੈ ਜਿਹੜਾ, ਇਹ ਨੀਵਾਂ ਹੀ ਹੁੰਦਾ,
ਮਿੱਠਤ ਨੀਵੀਂ ਨਾਨਕਾ
ਇਹ ਨੀਵੀਂ ਹੁੰਦੀ ਹੈ, ਮਿੱਠੇ ਨੀਵੀਂ ਜਗ੍ਹਾ ਹੁੰਦੀ ਹੈ। ਨਾਨਕਾ ਗੁਣ ਚੰਗਿਆਈਆਂ, ਗੁਣ ਵੀ ਹੁੰਦੀ ਹੈ, ਚੰਗਿਆਈਆਂ ਵੀ ਹੁੰਦੀਆਂ, ਉੱਥੇ ਤੱਤ ਗਿਆਨ ਵੀ ਹੁੰਦਾ, ਤੱਤ ਦੀ ਗੱਲ ਵੀ ਹੁੰਦੀ ਹੈ।
ਤਤ।
ਉਹ ਆਪਣੇ ਆਪ ਬਹੁਤਾ ਅਡੰਬਰ ਨਹੀਂ ਕਰਦੇ, ਬਹੁਤਾ ਪਰਪੰਚ ਨਹੀਂ ਕਰਦੇ। ਉਹਨਾਂ ਨੂੰ ਬਹੁਤੇ ਹੋਰਡਿੰਗ ਬੋਰਡਿੰਗ ਲਾਉਣ ਦੀ ਲੋੜ ਨਹੀਂ ਹੁੰਦੀ, ਇਸ਼ਤਿਹਾਰ ਦੇਣ ਦੀ ਲੋੜ ਨਹੀਂ ਹੁੰਦੀ, ਉਹਨਾਂ ਨੂੰ ਏਜੰਟ ਬਣਾਉਣ ਦੀ ਲੋੜ ਨਹੀਂ ਹੁੰਦੀ। ਉਹ ਫਟਾਫਟ ਜੀ ਨਾ ਮਸ਼ਹੂਰ ਹੋਣਾ, ਏਜੰਟ ਬਣਾਉਣੇ ਪੈਂਦੇ ਨੇ, ਸਮਝਿਆ? ਕਿ ਉਹਨੂੰ ਪਤਾ ਵੀ ਸੱਚ ਹੌਲੀ ਹੌਲੀ, ਸੱਚ ਦੀ ਲੰਬੀ ਉਮਰ ਹੈ, ਹੌਲੀ ਹੌਲੀ ਉਹ ਫੈਲਦਾ ਹੁੰਦਾ, ਹੌਲੀ ਹੌਲੀ ਜੜ ਫੜਦਾ। ਇੱਕਦਮ ਨਹੀਂ ਜੜ, ਇਹਦੇ ਨਾਲ ਗਾਂਹ ਕਿੰਨੇ ਹੁੰਦੇ ਨੇ, ਬਿਰਲੇ ਬਿਰਲੇ ਹੁੰਦੇ ਨੇ। ਉਹਨਾਂ ਨੇ ਤਾਂ ਭੀੜ ਇਕੱਠੀ ਕਰਨੀ ਹੁੰਦੀ ਹੈ, ਭੇਡਾਂ ਹੀ ਇਕੱਠੀਆਂ ਕਰਨੀਆਂ, ਜਿਹਨੇ ਮਰਜ਼ੀ ਕਰ ਲਓ। ਲੰਗਰ ਤੇ ਆ ਜਾਂਦੇ ਨੇ ਉਹ, ਮਤਲਬ ਚੰਗਾ ਵਧੀਆ ਲੰਗਰ ਲਾ ਦਿੰਦੇ ਨੇ। ਉਹ ਸਿਰਫ ਸਿਆਸੀ ਗੱਲਾਂ ਨੇ, ਸੰਸਾਰੀ ਗੱਲਾਂ ਨੇ, ਸੰਸਾਰੀ ખ્યાਤੀ ਪ੍ਰਾਪਤ ਕਰਨੀ, ਵਡਿਆਈ ਪ੍ਰਾਪਤ ਕਰਨੀ ਸੰਸਾਰੀ, ਇਹਦੇ ਨਾਲ ਸੱਚ ਦਾ ਕੋਈ ਸੰਬੰਧ ਨਹੀਂ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ।
ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨਾ ਕੋਈ।
ਹੁਣ ਸੁਭਾਅ ਹੈ ਸਿੰਬਲ ਦਾ, ਸਿੰਬਲ ਵੱਡਾ ਹੁੰਦਾ, ਸਾਰੇ ਉਹ ਤੋਂ ਛੋਟੇ ਹੀ ਹੁੰਦੇ ਨੇ। ਜਿਹੜਾ ਸੰਤ ਵੱਡਾ ਉਹ ਕਹਿੰਦਾ ਸਾਰੇ ਮੈਨੂੰ ਆ ਕੇ ਮੱਥਾ ਟੇਕਣ। ਆਦਮੀ ਦਾ ਵੀ ਸੁਭਾਅ ਹੈ ਕਿ ਹਰੇਕ ਮੈਨੂੰ ਮੇਰੇ ਅੱਗੇ ਨੀਵਾਂ ਹੋਵੇ ਤਾਂ ਹੀ ਰਾਜਾ ਬਣਦਾ, ਤਾਂ ਹੀ ਵੱਡਾ ਬਣਦਾ।
ਪਰ ਕੋ ਨਿਵੈ ਨਾ
ਦੂਜੇ ਨੂੰ ਨੀਵਾਂ ਹੋਣਾ ਕੋਈ ਚੰਗਾ ਨਹੀਂ ਸਮਝਦਾ, ਚਾਹੁੰਦਾ ਨਹੀਂ, ਭਾਵੇਂ ਹੋਣਾ ਪੈਂਦਾ, ਉਹ ਅਲੱਗ ਗੱਲ ਹੈ। ਪਰ ਕੋ ਨਿਵੇ ਨਾ ਕੋਈ ਨਹੀਂ ਨੀਵਾਂ ਹੋਣਾ ਚਾਹੁੰਦਾ ਦੂਜੇ ਅੱਗੇ।
ਕੋਈ,
ਸੁਭਾਅ ਇਹ ਆਦਮੀ ਦਾ, ਫਿਤਰਤ ਹੈ। ਸਾਰੇ ਮੈਨੂੰ ਨੀਵਾਂ ਹੋਣ ਮੇਰੇ ਅੱਗੇ, ਦੂਜੇ ਨੂੰ ਨਹੀਂ ਨੀਵਾਂ ਹੋਣਾ ਕੋਈ ਚਾਹੁੰਦਾ, ਚਾਹੁੰਦਾ ਮੇਰੇ ਅੱਗੇ ਨੀਵੇਂ ਹੋਣ।
ਧਰ ਤਰਾਜੂ ਤੋਲੀਐ ਨਿਵੇਂ ਸੁ ਗਉਰਾ ਹੋਏ।
ਪਰ ਜੇ ਆਪਾਂ ਤਕੜੀ ਲੈ ਕੇ ਤੋਲਣ ਲੱਗੀਏ, ਨੀਵਾਂ ਪਾਸਾ ਭਾਰਾ ਹੁੰਦਾ। ਜਿਹੜਾ ਨੀਵਾਂ ਹੋਵੇ ਉਹ ਵਜ਼ਨ ਉਹ 'ਚ ਜ਼ਿਆਦਾ ਹੁੰਦਾ। ਜਿਹੜਾ ਪਾਲਣਾ ਨੀਵਾਂ ਹੋਵੇ ਵਜ਼ਨ ਉਹ ਜ਼ਿਆਦਾ ਕਿ ਉੱਚੇ ਵਾਲੇ ਜ਼ਿਆਦਾ ਹੈ? ਆ ਸਿੰਬਲ ਨੂੰ ਹੌਲਾ ਹੁੰਦਾ।
ਪਉ ਮੁਚ ਭਾਰਾ, ਠੀਕ ਹੈ, ਪਉ ਮੁਚ, ਮੁਚ ਮੋਟਾ, ਭਾਰਾ ਵੱਡਾ ਤੋਲ, ਤੁਰਮਤ ਹੌਲੀ ਬੋਲੇ ਬੋਲ। ਤੁਰਮਤ ਦੇ ਹਲਕੇ ਬੋਲ ਹੁੰਦੇ ਨੇ, ਹਲਕੀਆਂ ਗੱਲਾਂ ਹੁੰਦੀਆਂ ਨੇ, ਵਜ਼ਨਦਾਰ ਗੱਲ ਨਹੀਂ ਹੁੰਦੀ। ਸੱਚ ਦੀ ਗੱਲ ਵਜ਼ਨਦਾਰ ਹੁੰਦੀ ਹੈ ਔਰ ਸੱਚ ਨੀਵਾਂ ਹੁੰਦਾ।
ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ।
ਜੇ ਹੁਣ ਆਪਾਂ ਨੀਵੇਂ ਦੀ ਵੀ ਗੱਲ ਕਰ ਲਈਏ ਨਾ, ਕਈ ਅਪਰਾਧੀ ਅਪਰਾਧ ਕਰਕੇ ਜ਼ਿਆਦਾ ਜਾਣ ਬੁੱਝ ਕੇ ਵੀ ਨੀਵੇਂ ਹੁੰਦੇ ਨੇ। ਸੰਤ ਜਿਵੇਂ ਕਹਿੰਦੇ ਚਰਨਾਂ ਦੀ ਧੂੜ ਆਏ ਆ ਉਹ ਇਹ, ਉਹਨੂੰ ਨੀਵਾਂ ਨਾ ਮੰਨ ਲਿਓ ਕਿਤੇ ਵੀ ਸੱਚੀ ਉਹ ਨੀਵਾਂ ਹੀ ਹੈ। ਅੰਦਰੋਂ ਨੀਵਾਂ ਕਿ ਬਾਹਰੋਂ ਉਹੀ ਦਿਖਾਵਾ ਕਰਦਾ ਨੀਵੇਂ ਹੋਣ ਦਾ। ਅਪਰਾਧੀ ਦੂਣਾ ਨੇ
ਜੋ ਹੰਤਾ ਮਿਰਗਾਹੇ।
ਜਿਵੇਂ ਹੰਤਾ ਮਿਰਗਾਏ, ਮਿਰਗ ਦੇ ਉੱਤੇ ਜਦ ਹਮਲਾ ਕਰਦਾ ਹੈ ਸ਼ੇਰ ਚਿੱਤਾ, ਉਹ ਨੀਵਾਂ ਹੋ ਕੇ ਹਮਲਾ ਕਰਦਾ ਹੈ। ਇੱਥੇ ਤਾਂ ਇਕੱਲੇ ਉਹਦੀ ਮਿਰਗ ਦੇ ਸ਼ਿਕਾਰ ਕਰਨ ਵਾਲੇ ਦੀ ਗੱਲ ਕੀਤੀ ਹੈ। ਇਹਨਾਂ ਨੇ ਤਿੰਨ ਚਾਰ ਹੋਰ ਵੀ ਮਿਸਾਲਾਂ ਦਿੱਤੀਆਂ ਨੇ। ਕਮਾਨ ਜਿੰਨੀ ਝੁਕਦੀ ਹੈ ਓਨਾ ਤੀਰ ਗਾਂਹ ਜਾਂਦਾ, ਸੱਪ ਜਦ ਖੜਾ ਹੁੰਦਾ, ਨੀਵਾਂ ਹੁੰਦਾ ਤੇ ਡੰਗ ਮਾਰਦਾ। ਇਹੋ ਜਿਹੀਆਂ ਮਿਸਾਲਾਂ ਕਈ ਦਿੱਤੀਆਂ ਹੋਈਆਂ।
ਸੀਸ ਨਿਵਾਈਐ ਕਿਆ ਥੀਐ ਜਾਂ ਹਿਰਦੇ ਕੁਸੁਧੇ ਜਾਏ।
ਜੇ ਆ ਕੇ ਸਿਰ ਨਵਾ ਵੀ ਦਿੱਤਾ, ਕੀ ਫਰਕ ਪਿਆ ਯਾਰ, ਹਿਰਦਾ ਨਹੀਂ ਸ਼ੁੱਧ। ਹੁਣ ਰੋਜ਼ ਜਾ ਕੇ ਜਿਹੜੇ ਜ਼ਿਆਦਾ ਪਖੰਡੀ ਨੇ ਉਹ 5-5 ਮਿੰਟ ਗੁਰੂ ਗ੍ਰੰਥ ਸਾਹਿਬ ਮੂਹਰੇ ਪਏ ਰਹਿੰਦੇ ਨੇ ਜਾ ਕੇ। ਪਖੰਡੀ ਜ਼ਿਆਦਾ ਨੇ, ਮੰਨਣਾ ਉਹਨਾਂ ਨੇ ਇੱਕ ਅੱਖਰ ਵੀ ਨਹੀਂ, ਸਿਰਫ ਸਾਬਤ ਕਰਦੇ ਨੇ ਵੀ ਅਸੀਂ ਬਹੁਤ ਜ਼ਿਆਦਾ ਭਗਤ। ਹਿਰਦਾ ਸੀਸ ਨਵਾਏ ਤੇ ਕੀ ਫਰਕ ਹੋ ਗਿਆ?
ਸੀਸ ਨਿਵਾਈਐ ਕਿਆ ਥੀਐ।
ਇਹਦਾ ਮਤਲਬ ਹੈ ਗੁਰਬਾਣੀ ਇਹ ਕਹਿੰਦੀ ਹੈ, ਜੇ ਅਸੀਂ ਗੁਰੂ ਮੰਨਦੇ ਹਾਂ ਵੀ ਮੈਨੂੰ ਮੱਥਾ ਟੇਕਣ ਦਾ ਕੋਈ ਫਰਕ ਨਹੀਂ ਹੈ, ਕੋਈ ਟੇਕੇ ਕੋਈ ਨਾ ਟੇਕੇ, ਜਿਹਦਾ ਹਿਰਦਾ ਸ਼ੁੱਧ ਹੈ, ਜੇ ਮੈਨੂੰ ਸਾਰਾ ਦਿਨ ਵੀ ਨੱਕ ਰਗੜੀ ਜਾਵੇ ਮੇਰੇ ਤੇ ਉਹਦਾ ਕੋਈ ਅਸਰ ਨਹੀਂ ਪੈਂਦਾ। ਜੇ ਉਹਦਾ ਹਿਰਦਾ ਸ਼ੁੱਧ ਨਹੀਂ, ਜੇ ਉਹਨੇ ਬਾਣੀ ਦਾ ਕੋਈ ਅੱਖਰ ਨਹੀਂ ਮੰਨਣਾ, ਮੈਨੂੰ ਸਾਰਾ ਦਿਨ ਨੱਕ ਰਗੜੀ ਜਾਵੇ ਚਾਹੇ ਮੇਰੇ ਅੱਗੇ, ਮੇਰੇ ਤੇ ਕੋਈ ਉਹਦਾ ਅਸਰ ਨਹੀਂ ਨੱਕ ਰਗੜੇ ਦਾ ਪੈਣਾ। ਗੁਰਬਾਣੀ ਇਹ ਕਹਿੰਦੀ ਹੈ, ਜਿਹਨੂੰ ਗੁਰੂ ਮੰਨਦੇ ਹੋ, ਇਹ ਗੁਰੂ ਇਹ ਬੋਲਦਾ, ਜਿਹੜਾ ਜ਼ਿਆਦਾ ਰੋਜ਼ ਆ ਕੇ ਐਂ ਕਰਦਾ ਉਹ ਅਪਰਾਧੀ ਹੈ, ਗੁਰੂ ਨੂੰ ਬਲੈਕਮੇਲ ਕਰਦਾ, ਉਹਨੂੰ ਬੇਵਕੂਫ ਸਮਝਦਾ ਵੀ ਸ਼ਾਇਦ ਮੇਰੇ ਤੇ ਭਰੋਸਾ ਕਰ ਲੂ ਉਹ। ਤੂੰ ਆਪਣੇ ਤਬਦੀਲੀ ਨਹੀਂ ਲਿਆਉਂਦਾ, ਉਹਨੂੰ ਕੀ ਕਹਿਣਾ ਜਾ ਕੇ, ਭਰਮਾਉਣਾ ਜਾ ਕੇ ਨੱਕ ਰਗੜ ਕੇ ਤਾਂ ਘੜ ਘੜ ਕੇ ਅੰਦਰ ਕੀ ਜਾਣਦਾ। ਤੂੰ ਡਰਾਮਾ ਕਾਹਦੇ ਵਾਸਤੇ ਕਰਦਾ, ਕੀ ਲੋੜ ਹੈ ਡਰਾਮਾ ਕਰਨ ਦੀ?
ਜਿਹੜਾ ਦੂਣਾ ਨਿਭਦਾ ਉਹ ਅਪਰਾਧੀ ਹੁੰਦਾ ਹੀ ਹੈ। ਜਿਹੜਾ ਅਪਰਾਧੀ ਨੇ ਉਹਨੂੰ ਇਹ ਡਰਾਮਾ ਕਰਨ ਦੀ ਲੋੜ ਨਹੀਂ ਹੈ। ਕਹਿਣ ਦਾ ਮਤਲਬ ਇਹ ਹੈ ਕਿਉਂਕਿ ਅਪਰਾਧੀ ਦੂਣਾ ਨਿਭਿਆ ਨਾ, ਜੇ ਅਪਰਾਧੀ ਨਹੀਂ ਉਹਨੂੰ ਦੂਣਾ ਨਿਭਣ ਦੀ ਲੋੜ ਨਹੀਂ ਹੈ, ਉਹਨੂੰ ਬਹੁਤਾ ਨੱਕ ਰਗੜਨ ਦੀ ਲੋੜ ਨਹੀਂ, ਉਹਨੂੰ ਬਹੁਤਾ ਚਿਰ ਡੰਡੌਤ ਕਰਨ ਦੀ ਲੋੜ ਨਹੀਂ ਹੈ। ਇਹ ਸਾਰੇ ਅਪਰਾਧੀ ਨੇ ਜਿਹੜੇ ਇਦਾਂ ਕਰਦੇ। ਗੁਰਬਾਣੀ ਦੇ ਅਨੁਸਾਰ ਤਾਂ ਇਹੀ ਹੈ।
ਜਾਂ ਰਿੱਧੇ ਕਸੁੱਧਾ ਜਾਏ ਸੀਸ ਨਿਵਾਈਐ ਕਿਆ ਥੀਐ ਜਾਂ ਰਿੱਧੇ ਕਸੁੱਧੇ ਜਾਏ।
ਕੀ ਫਰਕ ਪਏਗਾ ਤੇਰਾ ਜੇ ਤੇਰਾ ਹਿਰਦਾ ਤਾਂ ਸ਼ੁੱਧ ਹੈ ਨਹੀਂ? ਹਿਰਦਾ ਸ਼ੁੱਧ ਤਾਂ ਹੈ ਜੇ ਗੁਰਬਾਣੀ ਗੁਰੂ ਜੋ ਕਹੂ ਮੰਨੇਗਾ।
ਕਸੁੱਧੇ ਜਾਏ।
ਸੁੱਧਾ ਤਾਂ ਮੰਨਣਾ ਨਹੀਂ ਤੇ ਜੇ ਹਿਰਦਾ ਕਸੁੱਧਾ ਨਹੀਂ ਮੰਨਦਾ ਫਿਰ ਉਹ ਜੋ ਮਰਜ਼ੀ ਗੁਰੂ ਕਹੀ ਜਾਵੇ ਉਹਨੂੰ ਨਹੀਂ ਮੰਨਣੀ। ਜੇ ਮੰਨਣੀ ਨਹੀਂ ਫਿਰ ਤੇਰਾ ਸਿਰ ਨਿਵਾਉਣ ਦਾ ਫਾਇਦਾ ਕੀ ਹੋਇਆ? ਗੁਰਦੁਆਰੇ ਜਾਣ ਦਾ ਫਾਇਦਾ ਕੀ ਹੋਇਆ? ਬਹੁਤਾ ਡਰਾਮਾ ਕਰਨ ਦਾ ਫਾਇਦਾ ਕੀ ਹੋਇਆ? ਕੁਛ ਵੀ ਫਰਕ ਨਹੀਂ ਪੈਣਾ। ਹਾਂ, ਇੱਕ ਫਰਕ ਪਊਗਾ, ਪੜਿਆ ਹੋਵੇ
ਗੁਨਾਹਗਾਰ।
ਗੁਨਾਹਗਾਰ। ਰੋਜ਼ ਸੁਣਦਾ ਬਾਣੀ ਤੂੰ ਗੁਨਾਹਗਾਰ ਜ਼ਿਆਦਾ ਹੈ। ਉਹ ਵੀ ਸਾਧ ਨਹੀਂ ਰਿਹਾ ਹੁਣ, ਤੇਰੇ ਨਾਲ ਰਿਆਇਤ ਕੋਈ ਨਹੀਂ। ਉਹ ਵੀ ਸਾਧ ਨਾਲ ਜਿਹੜਾ ਨਹੀਂ ਗੁਰਦੁਆਰੇ ਜਾਂਦਾ ਉਹਦੇ ਨਾਲ ਰਿਆਇਤ ਹੋ ਸਕਦੀ ਹੈ, ਤੇਰੇ ਨਾਲ ਰਿਆਇਤ ਹੋਣੀ ਹੋਈ ਨਹੀਂ। ਤੂੰ ਜਾਣ ਬੁੱਝ ਕੇ ਕੰਮ ਕੀਤਾ ਹੈ, ਜਾਣ ਬੁੱਝ ਕੇ ਬਾਵਰੇ ਤੈਂ ਕਾਜ ਵਿਗਾੜਿਓ।
ਤਾਂ ਕਾਜ ਬਗਾ
ਜਿਹਨੇ ਜਾਣ ਬੁੱਝ ਕੇ ਕੀਤਾ ਹੋਵੇ, ਜਿਹਦਾ ਕਤਲ ਹੋ ਜਵੇ ਨਾ, ਡਰਾਈਵਰ ਤੇ ਹੋ ਜਵੇ, ਅਚਾਨਕ ਹੋ ਜਵੇ, ਉਹ ਤੇ ਦਫਾ 304 ਲੱਗਦੀ ਹੈ। ਕਹਿੰਦੇ ਵੀ ਇਹਨੇ ਇਰਾਦਤਨ ਕਤਲ ਨਹੀਂ, ਇਰਾਦਾ ਨਹੀਂ ਸੀ ਇਹਦਾ ਮਾਰਨਾ, ਮਰ ਗਿਆ, ਤੇ ਸਜ਼ਾ ਵੀ ਬਹੁਤ ਮਾਮੂਲੀ ਹੈ। ਪਰ ਜਿਹਨੇ ਇਰਾਦੇ ਨਾਲ ਕਤਲ ਕੀਤਾ ਹੋਵੇ, ਕਤਲ ਨਾ ਵੀ ਹੋਵੇ, ਉਹਦੀ ਸਜ਼ਾ ਉਹਨੂੰ ਦਫਾ 307 ਲੱਗਦੀ ਹੈ ਔਰ ਸਜ਼ਾ 304 ਨਾਲੋਂ ਜ਼ਿਆਦਾ ਹੁੰਦੀ, 7 ਸਾਲ ਤੱਕ ਦੀ ਕੈਦ ਹੈ। 302 ਦੀ ਤਾਂ ਚਲੋ ਛੱਡੋ, ਉਹ ਤੋਂ ਵੀ ਜ਼ਿਆਦਾ ਹੈ, ਫਾਂਸੀ ਵੀ ਲੱਗ ਜਾਂਦੀ ਹੈ 302 ਤਾਂ। ਪਰ 307 ਇਰਾਦਾ ਕਤਲ ਸੀ, ਨਹੀਂ ਕਤਲ ਹੋਇਆ, ਉਹਦੀ ਵੀ ਕਤਲ ਹੋਏ ਨਾਲੋਂ ਜ਼ਿਆਦਾ ਸਜ਼ਾ ਹੈ। ਦਫਾ 307 ਮਾਰਨ ਦੇ ਇਰਾਦੇ ਨਾਲ ਉਹਨੇ ਕੰਮ ਕੀਤਾ, ਮਰਿਆ ਨਹੀਂ ਆਉਂਦਾ, ਇਰਾਦਾ ਤਾਂ ਮਾਰਨ ਦਾ ਸੀ। 304 ਚ ਬੰਦਾ ਮਰ ਗਿਆ, ਇਰਾਦਾ ਹੈ ਨਹੀਂ ਸੀ। 304 ਦੀ ਸਜ਼ਾ ਥੋੜੀ ਹੈ, 307 ਦੀ ਸਜ਼ਾ ਜ਼ਿਆਦਾ, ਹਾਲਾਂਕਿ ਬੰਦਾ ਨਹੀਂ ਮਰਿਆ। 302 ਦੀ ਤੇ ਛੱਡੋ, ਉਹਦੀ ਤੇ ਜ਼ਿਆਦਾ ਹੋਣੀ ਹੋ। ਤੇ ਇਹ ਆਹ ਦਫਾ ਹੈ, ਅੱਜ ਜਿਹੜੀਆਂ ਤਿੰਨ ਦਫਾ ਨੇ ਨਾ, ਉਹ ਤੇ ਤਾਂ 302 ਲੱਗੀ ਹੋਈ ਹੈ, ਜਿਹੜਾ ਰੋਜ਼ ਜਾ ਕੇ ਨੱਕ ਰਗੜਦਾ ਹੈ।
ਪੜਿਆ ਹੋਇਆ ਗੁਨਾਹਗਾਰ।
ਹਾਂ, ਪੜਿਆ ਹੋਵੇ ਗੁਨਾਹਗਾਰ, 302 ਦਫਾ ਦੇ ਵਿੱਚ ਹੈ ਉਹ, ਕਿਤੇ ਭੁਲੇਖੇ 'ਚ ਫਿਰਦਾ ਹੋਵੇ, ਉਹਦੀ ਕੋਈ ਬਖਸ਼ਿਸ਼ ਨਹੀਂ ਹੈ ਕਿਤੇ। ਹਾਂਜੀ।